1.5 ਕਰੋੜ ਦਾ ਇਨਾਮ ਆ, ਗਰੰਟਡ ਇਨਾਮ ਆ ਪਬਲਿਕ ਦੇ ਵਿੱਚ, ਪੰਜਾਬ ਸਰਕਾਰ ਦੀ ਲਾਟਰੀ ਆ। ਇਹ ਨਹੀਂ ਹੈਗਾ ਵੀ ਗੱਲਾਂ ਨੇ ਵੀ ਕਹਿਤਾ। ਸੈਕੰਡ ਪ੍ਰਾਈਜ਼ 10 ਲੱਖ ਦਾ ਇੱਕ ਹੈ, ਥਰਡ ਪ੍ਰਾਈਜ਼ 5 ਲੱਖ ਦਾ ਤੇ ਹੋਰ ਵੀ ਹਜ਼ਾਰਾਂ ਦੇ ਇਨਾਮ ਨੇ ਇਹਦੇ ਵਿੱਚ। ਡੇਟ ਆਫ ਬਰਥ ਦੇ ਨਾਲ ਆਪਣਾ ਜਨਮ ਦਾ ਟਾਈਮ ਲੈ ਕੇ ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਹੋਊਗਾ, ਉਹ ਪ੍ਰੋਵਾਈਡ ਕਰਵਾਵਾਂਗੇ। 25 ਤਰੀਕ ਨੂੰ ਵੀ 2.5 ਕਰੋੜ ਦਾ ਇਨਾਮ ਆ ਗਰੰਟਡ। ਰੱਖੜੀ ਵਾਲੇ ਦਿਨ 11 ਵੀਰਾਂ ਨੂੰ 11 11,000 ਰੁਪਏ ਨਾਲ ਸਨਮਾਨ ਕਰਾਂਗੇ, ਜਿਹੜਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ।
ਇਹ ਔਨ ਰਿਕਾਰਡ ਹੋਊਗਾ?
ਔਨ ਰਿਕਾਰਡ ਹੀ ਆ।
ਪੰਡਿਤ ਅਮਰਗੜ੍ਹ ਲਾਟਰੀ ਵਾਲਾ, ਬਹੁਤ ਲੰਮੇ ਸਮੇਂ ਤੋਂ ਨਾਂ ਸੁਣਦੇ ਹੋ ਤੇ ਅੱਜ ਇੱਕ ਵਾਰ ਫਿਰ ਇਸ ਕੋਲ ਆਇਆ ਕਿਉਂਕਿ ਬਹੁਤ ਸਮਾਂ ਹੋ ਗਿਆ, ਗੱਲਾਂ ਬਹੁਤ ਮਾਰਦੀਆਂ, ਪੁੱਛ ਲੈਂਦੇ ਆ ਕਿ ਕੋਈ ਲਾਟਰੀ ਲੱਗੀ ਆ ਜਾਂ ਨਹੀਂ, ਕਿਉਂਕਿ ਲਗਾਤਾਰ ਲੋਕਾਂ ਦੇ ਕਮੈਂਟਸ ਆਉਂਦੇ ਨੇ ਕਿ ਯਾਰ ਅਸੀਂ ਫੋਨ ਕਰਦੇ ਆ, ਫੋਨ ਨਹੀਂ ਚੁੱਕਦੇ, ਜਾਂ ਅਸੀਂ ਪਤਾ ਚਾਹੁੰਦੇ ਆ ਤਾਂ ਪਤਾ ਨਹੀਂ ਹੁੰਦਾ। ਤੇ ਦੁਬਾਰਾ ਫਿਰ ਆਪਾਂ ਮਿਲ ਲੈਂਦੇ ਆ ਅਮਰਗੜ੍ਹ ਤੋਂ ਪੰਡਿਤ ਲਾਟਰੀ ਵਾਲੇ ਕੋਲ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਨੂੰ ਵੀਰੇ।
ਪਹਿਲਾਂ ਲੋਕ ਲਾਂਭਾ ਦੇ ਰਹੇ ਨੇ, ਕਹਿੰਦੇ ਫੋਨ ਨਹੀਂ ਚੱਕਦੇ, ਅਟੈਂਡ ਨਹੀਂ ਕਰਦੇ।
ਵੀਰੇ, ਲਾਂਭਾ ਸਭ ਤੋਂ ਚੱਕ ਦਾਂਗੇ। ਜਿਹੜਾ ਬੰਦਾ ਇੱਕ ਵਾਰ ਉਰੇ ਆ ਗਿਆ, ਆਪਾਂ ਉਹਨਾਂ ਨੂੰ ਪਹਿਲਾਂ ਤਾਂ ਲੈਂਡਲਾਈਨ ਨੰਬਰ ਦੇਵਾਂਗੇ, ਜਿਹੜਾ ਉਰੇ ਆਊਗਾ ਉਹ ਮੋਬਾਈਲ ਵਾਲਾ ਕੰਮ ਵੀ ਝੰਜਟ ਚੱਕ ਦਾਂਗੇ, ਠੀਕ ਹੈ। ਤੇ ਦੂਜਾ ਨੰਬਰ ਇਸ ਵਾਰ ਸੁੱਖੇ ਵੀਰੇ, ਵੀਡੀਓ ਲਗਾਤਾਰ ਵੀਰ ਸ਼ੇਅਰ ਕਰੀ ਜਾਣ, ਕਮੈਂਟ ਦੇ ਵਿੱਚ ਲਿਖੀ ਜਾਣ ਵੀ ਅਸੀਂ ਸ਼ੇਅਰ ਕਰਤੀ, ਵੀਡੀਓ ਆਈਡੀ ਦੇ ਵਿੱਚ ਹੋਣੀ ਚਾਹੀਦੀ ਆ। ਰੱਖੜੀ ਵਾਲੇ ਦਿਨ 11 ਵੀਰਾਂ ਨੂੰ 11 11,000 ਰੁਪਏ ਨਾਲ ਸਨਮਾਨ ਕਰਾਂਗੇ, ਜਿਹੜਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ।
ਇਹ ਔਨ ਰਿਕਾਰਡ ਹੋਊਗਾ?
ਔਨ ਰਿਕਾਰਡ ਹੀ ਆ, ਤੁਹਾਡੇ ਚੈਨਲ ਤੇ ਲਾਈਵ ਕੱਢਾਂਗੇ ਵੀ। ਕੋਈ ਇਹ ਨਹੀਂ ਹੈਗਾ ਵੀ ਗੱਲਾਂ ਨੇ ਵੀ ਕਹਿਤਾ। 11 ਬੰਦਿਆਂ ਨੂੰ 11 11,000 ਰੁਪਏ ਦਾ ਸਨਮਾਨ ਇਹ ਹੋਣਾ ਚਾਹੀਦਾ, ਪਰ ਉਹਨਾਂ ਦੇ ਆਈਡੀ ਦੇ ਵਿੱਚ ਵੀਡੀਓ ਹੋਣੀ ਚਾਹੀਦੀ ਆਪਣੀ।
ਕਿਆ ਬਾਤ ਹੈ।
ਇਹ ਨਹੀਂ ਵੀ ਵੀਡੀਓ ਸ਼ੇਅਰ ਕਰੀ ਤੇ ਬਾਅਦ ਚ ਡਿਲੀਟ ਕਰਤੀ, ਠੀਕ ਹੈ ਜੀ। ਹੋਰ ਪੁੱਛੋ ਹੁਣ ਕੀ ਪੁੱਛੋ।
ਚੈੱਕ ਹੋਊਗਾ ਪੂਰਾ?
ਪੂਰਾ ਲਾਈਵ।
ਹੁਣ ਫਿਰ ਕੀ ਦੇਖਦੇ ਹੋ, ਕੀ ਲੈ ਕੇ ਆ ਰਹੇ ਹੋ ਹੁਣ ਲੋਕਾਂ ਦੇ ਲਈ, ਕੀ ਨਵਾਂ ਕੀ ਆ?
ਲੈ ਕੇ ਨਹੀਂ, ਅਸੀਂ ਨਹੀਂ ਲੈ ਕੇ ਆਏ, ਪੰਜਾਬ ਸਰਕਾਰ ਹੀ ਲੈ ਆਈ। ਅਸੀਂ ਤਾਂ ਬਸ ਇੱਕ 1.5 ਕਰੋੜ ਦਾ ਚੱਕ ਕੇ ਲੈ ਕੇ ਆਏ ਲੁਧਿਆਣੇ ਆਣਾ 7 ਤਰੀਕ ਨੂੰ।
ਯਾਰ ਲੁਧਿਆਣੇ ਬੜੇ ਢੋਲ ਵੱਜਦੇ ਨੇ, ਲੁਧਿਆਣੇ ਬੜੇ ਨਿਕਲਦੇ ਨੇ।
ਲੁਧਿਆਣੇ ਦੀ ਮੇਨ ਏਜੰਸੀ ਹੈ ਵੀਰੇ ਭਨੋਟ ਇੰਟਰਪ੍ਰਾਈਜ਼, ਤੇ ਮੇਨ ਏਜੰਸੀਆਂ ਨੇ ਕਾਫੀ ਉੱਥੇ, ਠੀਕ ਹੈ ਨਹੀਂ।
ਹਾਂ,
ਉੱਥੇ ਫਿਰ ਜੇ ਮੰਨ ਲਓ ਉਰੋਂ ਨਾਮ ਲੱਗਦਾ ਤਾਂ ਲੁਧਿਆਣੇ ਦਾ ਨਾਮ ਬੋਲਦਾ, ਫਿਰ ਉੱਥੇ ਢੋਲ ਪਹਿਲਾਂ ਉੱਥੇ ਵੱਜਦੇ ਨੇ, ਫਿਰ ਉਰੇ ਵੱਜਦੇ ਨੇ।
ਕਿਆ ਬਾਤ।
ਇਹ ਚੀਜ਼ ਆ। ਹੁਣ ਇਹਦਾ 7 ਤਰੀਕ ਦਾ ਡਰਾਅ ਆ, ਤਾਂ ਆਪਣੇ 1.5 ਕਰੋੜ ਦਾ ਇਨਾਮ ਆ, ਗਰੰਟਡ ਇਨਾਮ ਆ ਪਬਲਿਕ ਦੇ ਵਿੱਚ, ਪੰਜਾਬ ਸਰਕਾਰ ਦੀ ਲਾਟਰੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਸੈਕੰਡ ਪ੍ਰਾਈਜ਼ 10 ਲੱਖ ਦਾ ਇੱਕ ਹੈ, ਥਰਡ ਪ੍ਰਾਈਜ਼ 5 ਲੱਖ ਦਾ ਤੇ ਹੋਰ ਵੀ ਹਜ਼ਾਰਾਂ ਦੇ ਇਨਾਮ ਨੇ ਇਹਦੇ ਵਿੱਚ। ਇਹ 200 ਰੁਪਏ ਦੀ ਟਿਕਟ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਆਏ ਨੇ ਸੁੱਖੇ ਵੀਰੇ ਨਾਗਾਲੈਂਡ ਸਟੇਟ ਦੀ ਡੀਅਰ ਲਾਟਰੀ।
ਓਕੇ।
ਇਹ 500 ਦੀ ਟਿਕਟ ਆ, 2.5 ਕਰੋੜ ਦਾ ਇਨਾਮ ਆ, ਗਰੰਟਡ। ਯਾਨੀ ਇਹ ਨਹੀਂ ਹੈਗਾ ਵੀ ਜਿਵੇਂ ਆਮ ਲਾਟਰੀਆਂ ਨੇ, ਗਵਰਨਮੈਂਟ ਨੇ ਆਪਦੇ ਕੋਲ ਨਾਮ ਰੱਖ ਲਏ, ਪਤਾ ਹੀ ਨਹੀਂ ਵੀ ਕਿੱਥੇ ਲੱਗਿਆ, ਇਹ ਚੀਜ਼ ਨਹੀਂ ਹੋਊ। ਇਹ ਪਬਲਿਕ ਦੇ ਵਿੱਚ ਹੀ ਨਿਕਲੂਗਾ ਨਾਮ।
ਜੇ ਕੋਈ ਲਾਟਰੀ ਖਰੀਦ ਕੇ ਲੈ ਕੇ ਜਾਂਦਾ ਫਿਰ ਉਹਦਾ ਪਤਾ, ਅਤਾ ਪਤਾ, ਨੰਬਰ ਨੋਟ ਹੁੰਦਾ, ਫੋਨ ਜਾਂਦਾ ਅਗਲੇ ਨੂੰ।
ਉਹ ਅਸੀਂ ਸਾਰਾ ਕੁਝ ਲਿਖਦੇ ਹਾਂ ਜੀ, ਸਾਰਾ ਕੁਝ ਲਿਖਦੇ ਹਾਂ। ਫੋਨ ਕਰਕੇ ਅਗਲੇ ਨੂੰ ਇਹੀ ਕਹਿਣਾ ਜੇ ਅਗਲੀ ਲੋਟਰੀ ਲੈ ਦੇ ਭਾਈ, ਟਿਕਟ ਲੈ ਕੇ ਉਰੇ ਲੈ ਆ ਜਾ।
ਕਿਸੇ ਨੂੰ ਕੋਈ ਪੈਸਾ ਪਾਉਣ ਦੀ ਲੋੜ ਨਹੀਂ। ਕਈ ਵਾਰ ਅਗਲਾ ਕਹਿੰਦਾ ਤੁਹਾਡੀ ਲਾਟਰੀ ਨਿਕਲੀ ਜੀ, ਪੈਸੇ ਪਾ ਦਿਓ। ਲਾਟਰੀ ਨਿਕਲੀ ਤੇ ਪੈਸੇ ਗੌਰਮੈਂਟ ਨੇ ਇਹਨਾਂ ਨੂੰ ਦੇਣੇ ਨੇ ਬਕਾਇਦਾ, ਇਹਨਾਂ ਤੋਂ ਕੋਈ ਲੈਣਾ ਨਹੀਂ ਹੈਗਾ।
ਮੈਂ ਇੱਕ ਫੇਰ ਪੰਡਿਤ ਜੀ ਗੱਲ ਕਰ ਰਿਹਾ, ਫੇਰ ਲੱਗਦਾ ਤੁਹਾਡਾ ਜਵਾਬ ਉਹੀ ਹੋਏਗਾ ਕਿ ਜਦੋਂ ਕਿਸੇ ਲਾਟਰੀ ਨਿਕਲਦੀ ਹੈ ਕੈਮਰੇ ਅੱਗੇ ਕਿਉਂ ਨਹੀਂ ਹੁੰਦਾ, ਕਿਉਂ ਬਚਦਾ ਉਹ?
ਵੀਰੇ ਉਹ ਅਗਲੇ ਦੀ ਦੇਖੋ ਹੁਣ ਜਦ ਪਤਾ ਗੱਲ ਕੀ ਆ, ਇਹਦਾ ਜਵਾਬ ਇਹ ਵੀਰ ਹੀ ਦੇ ਦੇਣਗੇ।
ਹੂੰ
ਇਹਨਾਂ ਚੋਂ ਤੁਹਾਡੇ ਫੋਲੋਅਰਾਂ 'ਚ ਨਾਮ ਲੱਗ ਗਏ ਹਨ।
ਹੂੰ
ਪਹਿਲਾਂ ਵੀ 15 ਲੱਖ ਦਾ ਜਿਹੜਾ ਨਾਮ ਲੱਗੇ ਤੁਹਾਡੇ ਫੋਲੋਅਰਾਂ 'ਚ ਸੀ ਬੰਦਾ, ਉਹ ਭੁੱਚੋ ਮੰਡੀ ਦਾ, ਠੀਕ ਹੈ। ਉਹ ਇਹ ਜਵਾਬ ਦੇਣਗੇ ਜਿਵੇਂ ਉਹ ਨਹੀਂ ਕੈਮਰੇ ਮੂਹਰੇ ਆਏ, ਜਦ ਇਹਨਾਂ ਨੂੰ ਲੱਗੂ ਇਹਨਾਂ ਨੇ ਆਪ ਨਹੀਂ ਆਉਣਾ ਕੈਮਰੇ ਮੂਹਰੇ।
ਹੂੰ
ਹਰ ਇੱਕ ਬੰਦਾ ਬਚਦਾ ਵੀ ਸੰਸਥਾ ਨਾ ਆ ਜਾਣ, ਵਧਾਈਆਂ ਸਧਾਈਆਂ ਵਾਲੇ ਕੋਈ ਰਿਸ਼ਤੇਦਾਰ ਭੈਣ ਭਾਈ ਨਾ ਮੰਗ ਲਏ, ਇਹ ਚੀਜ਼ ਤੋਂ ਆਉਂਦਾ ਨਹੀਂ ਹੈਗਾ ਅਗਲਾ ਮੂਹਰੇ।
ਮਤਲਬ ਕੈਮਰੇ ਅੱਗੇ ਨਾਮ ਦਾ ਇਹ ਮਤਲਬ ਆ।
ਹਾਂ, ਬਾਕੀ ਕੋਈ
ਅਸੀਂ ਕਿੰਨੀ ਵਾਰ ਕਹਿੰਦੇ ਆ ਵੀ ਯਾਰ ਤੂੰ ਮੈਨੂੰ ਦੱਸ ਨਾ ਕਿ ਲਾਟਰੀ ਲੱਗ ਗਈ ਆਪਣੇ ਤੋਂ, ਪਰ ਕਦੇ ਇਹ ਨਹੀਂ ਕਿਹਾ ਵੀ ਕੈਮਰੇ ਅੱਗੇ ਆ ਕੇ ਆਪਾਂ ਢੋਲ ਵਜਾਉਣੇ ਨੇ।
ਹਾਂਜੀ ਹਾਂਜੀ, ਉਹ ਅਗਲਾ ਕਹਿ ਦਿੰਦਾ ਹੁਣ ਕੀ ਕਿਤੇ ਧੱਕਾ ਤਾਂ ਆਪਾਂ ਕਿਸੇ ਨਾਲ ਕਰ ਨਹੀਂ ਨਾ ਸਕਦੇ, ਅਗਲੇ ਤੋਂ ਬਿਨਾਂ ਇਜਾਜ਼ਤ ਤੋਂ ਆਪਾਂ ਵੀਡੀਓ ਨਹੀਂ ਪਾ ਸਕਦੇ।
ਹੂੰ
ਹੁਣ ਵਿੱਚ ਤਾਂ ਮੇਰੇ ਕੋਲ ਕਸਟਮਰ ਇਦਾਂ ਦੇ ਨੇ, ਉਹਨਾਂ ਦੀ ਫੋਟੋ ਵੀ ਨਹੀਂ ਲੱਗੀ, ਉਹਨਾਂ ਕਹਿੰਦੇ ਅਸੀਂ ਫੋਟੋ ਵੀ ਨਹੀਂ ਲਵਾਉਣੀ। ਉਹ ਫਿਰ ਸਾਨੂੰ ਐਂ ਹੁੰਦਾ ਵੀ ਯਾਰ ਵੀ ਆਪਣਾ ਕਸਟਮਰ ਨਾ ਖਰਾਬ ਹੋਵੇ, ਜਿਵੇਂ ਅਗਲਾ ਕਹਿੰਦਾ ਠੀਕ ਹੈ ਚਲੋ ਇਨਾਮ ਲੱਗੇ ਅਗਲੇ ਨੂੰ, ਆਪਾਂ ਨੂੰ ਪਤਾ ਠੀਕ ਹੈ ਨਹੀਂ, ਉਹ ਚਲੋ ਆਪਦੇ ਮੇਨ ਆੜੀਆਂ ਯਾਰਾਂ ਦੋਸਤਾਂ ਨੂੰ ਦੱਸ ਦਿੰਦਾ।
ਹੂੰ ਚਲੋ ਹੋਰ ਦੱਸੋ ਕੀ ਆ
ਤੇ ਉਸ ਤੋਂ ਬਾਅਦ ਦੇ ਵਿੱਚ ਆ ਜਾਂਦੀ ਆ 25 ਤਰੀਕ।
ਜੀ?
25 ਤਰੀਕ ਨੂੰ ਵੀ 2.5 ਕਰੋੜ ਦਾ ਨਾਮ ਆ ਗਰੰਟਡ। 11 ਤਰੀਕ ਵਾਲੀ ਸਕੀਮ ਹੈ, ਮੰਥਲੀ ਲਾਟਰੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਆ ਜਾਣੀ ਆਪਣੀ ਪਿਆਰੀ ਲਾਟਰੀ, ਜਿਹਦਾ ਦੂਜੇ ਮਹੀਨੇ ਦਾ ਨਾਮ ਆਪਣੇ ਕੋਲ ਲੱਗਿਆ ਸੀ ਫਸਟ ਪ੍ਰਾਈਜ਼, ਇਹ ਆਪਣੀ ਪਿਆਰੀ ਲਾਟਰੀ ਹੈ ਇਸ ਕਰਕੇ, ਠੀਕ ਹੈ।
ਕਿਆ ਬਾਤ ਹੈ, ਪਿਆਰੀ।
477 368 ਨੰਬਰ ਆਪਣੀ ਵੇਚੀ ਟਿਕਟ ਤੋਂ ਲੱਗਿਆ ਸੀ। ਇਹ ਟਿਕਟ ਹੈਗੀ 100 ਰੁਪਏ ਦੀ ਸਿਰਫ।
ਬਸ
ਹਾਂਜੀ, ਤੇ 100 ਰੁਪਏ 'ਚ 15 ਲੱਖ ਰੁਪਏ ਦਾ ਨਾਮ ਆ, 1.5 ਲੱਖ ਟਿਕਟ ਪ੍ਰਿੰਟ ਹੋਈ ਆ।
ਜੀ, ਬਸ 1.5 ਲੱਖ ਹੀ ਪੂਰੇ ਪੰਜਾਬ 'ਚ
ਤੇ ਹਾਂਜੀ, ਪੂਰੇ ਪੰਜਾਬ 'ਚ। ਤੇ ਬਾਕੀ ਹੁਣ ਆਪਣਾ ਇਹਦਾ ਬਣਾਇਆ lucky combo pack. Lucky combo pack ਦੇ ਵਿੱਚ ਇਹ ਆ ਵੀ 1307 ਰੁਪਏ 'ਚ ਟਿਕਟਾਂ ਅਗਲੇ ਦੇ ਘਰ ਪਹੁੰਚ ਜਾਣਗੀਆਂ।
ਕੋਰੀਅਰ?
ਹਾਂਜੀ, ਤੇ ਉਹਦੇ ਵਿੱਚ ਇੱਕ 25 ਤਰੀਕ ਵਾਲੀ ਹੋਏਗੀ, ਉਹਦੇ ਵਿੱਚ ਹੀ ਆ ਗਿਆ।
ਕੋਈ ਕੋਰੀਅਰ ਦਾ ਵੀ ਐਕਸਟਰਾ ਹੁੰਦਾ?
ਅਸੀਂ 99 ਰੁਪਏ ਚਾਰਜ ਲੈਣੇ, 8 ਰੁਪਏ ਅਸੀਂ ਐਕਸਟਰਾ ਆਪਣਾ ਲੱਕੀ ਕੈਂਬੋ ਪੈਕ ਬਣਾਇਆ। ਹੁਣ ਕਈ ਵੀਰਾਂ ਨੂੰ ਹੁੰਦਾ ਵੀ 7-8 ਰੁਪਏ ਕਿਉਂ ਪੰਡਤ ਜੀ ਵੱਧ ਲੈ ਰਹੇ ਨੇ, ਠੀਕ ਹੈ ਨਹੀਂ। ਉਹ ਜਿਹੜੇ ਇਹਨਾਂ ਦੇ 7-8 ਰੁਪਏ ਆਪਣੇ ਕੋਲ ਵੱਧ ਆਉਣੇ ਨੇ, ਉਹ ਸੇਵਾ 'ਚ ਜਾਣੇ ਨੇ ਸਾਰੇ, ਚਾਹੇ ਉਹ ਕੁੱਤੇ ਬਿੱਲੇ ਕਿਸੇ ਬੰਦੇ ਨੂੰ ਜ਼ਰੂਰਤ ਆ, ਜਾਣੀ ਲੋੜਵੰਦ ਨੂੰ ਸੇਵਾ 'ਚ ਜਾਣਗੇ। ਇਹਨਾਂ ਤੋਂ ਨਹੀਂ ਹੁੰਦਾ ਜਾਂ ਮੈਂ ਕਈ ਵਾਰ ਹੁੰਦਾ ਵੀ ਮੇਥੋਂ ਵੀ ਨਹੀਂ ਹੁੰਦਾ, ਉਹ ਅਲੱਗ ਐਟਮ ਨਾਲ ਤਾਂ ਹੀ ਆਪਣੇ ਕੋਲ ਨਾਮ ਲੱਗਦੇ ਨੇ।
ਹੂੰ ਨਾਲ ਦੀ ਨਾਲ ਦਾਨ ਪੁੰਨ ਵੀ ਕਰਨਾ ਪੈਂਦਾ, ਦਾਨ ਪੁੰਨ ਵੀ ਕਰਦੇ ਹੋ?
ਤੇ ਉਹਦੇ ਵਿੱਚ ਦੋ 500 ਵਾਲੀ ਜਾਂਦੀਆਂ ਨੇ, ਇੱਕ। ਹਾਂਜੀ ਮੇਰੇ ਤਾਂ ਹੀ ਕਹਿੰਦੇ ਨੇ ਜੇ ਪੁੰਨ ਕਰਾਂਗੇ ਤਾਂ ਹੀ ਫਲੀਆਂ ਮਿਲਣਗੇ, ਠੀਕ ਹੈ ਨੀ, ਤਾਂ ਹੀ ਨਾਮ ਲੱਗਦੇ ਨੇ ਆਪਣੇ ਕੋਲੋਂ।
ਤਾਂ ਹੀ ਪੰਡਿਤ ਜੀ ਪੰਡਿਤ ਕਹਿੰਦੇ ਆ।
ਐਵੇਂ ਥੋੜਾ ਹੁਣ ਲਾਟਰੀਆਂ ਵਾਲੇ ਤਾਂ ਹੋਰ ਵੀ ਬਥੇਰੇ ਬੈਠੇ ਨੇ।
ਅੱਛਾ, ਜਨਮ ਡੇਟ ਲੈ ਕੇ ਆਉਣੀ ਜ਼ਰੂਰੀ ਹੈ।
ਦੇਖੋ ਜੇ ਜ਼ਰੂਰੀ ਨਹੀਂ ਹੈਗਾ, ਜੇ ਕੋਈ ਚਾਹੁੰਦਾ ਤਾਂ ਫੈਲ ਕਿਸੇ ਨੂੰ ਆਪਣਾ ਡੇਟ ਆਫ ਬਰਥ ਨਾਲ ਲੈ ਕੇ ਆਓ, ਡੇਟ ਆਫ ਬਰਥ ਦੇ ਨਾਲ ਆਪਣਾ ਜਨਮ ਦਾ ਟਾਈਮ ਲੈ ਕੇ ਆਓ, ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਹੋਊਗਾ ਉਹ ਪ੍ਰੋਵਾਈਡ ਕਰਵਾਵਾਂਗੇ ਤੇ ਇਨਾਮ ਲੱਗਣ ਦੇ ਚਾਂਸ ਵੀ ਬਣਨਗੇ।
ਹੂੰ
ਹੋਰ ਦੱਸੋ ਜੀ ਕੀ ਪੁੱਛਣਾ?
ਤੇ ਬਾਕੀ ਇਹ ਹੈ ਕਿ ਜਿਹੜੇ ਸ਼ੇਅਰ ਕਰਨਗੇ ਉਹਨਾਂ ਨੂੰ
11 ਬੰਦਿਆਂ ਨੂੰ 11-11 ਹਜ਼ਾਰ ਰੁਪਏ ਨਗਦ ਸਨਮਾਨ ਕੀਤਾ ਜਾਊਗਾ, ਲਾਈਵ ਬੰਦੇ ਪੇਸ਼ ਕੀਤੇ ਜਾਣਗੇ। ਕੋਈ ਇਹ ਨਹੀਂ ਹੋਊਗਾ ਵੀ ਹਵਾ ਜਨਾਂਗ ਵਾਲੀ ਗੱਲ ਵੀ ਭਾਈ 11-11 ਹਜ਼ਾਰ ਦੇਤਾ।
ਹੂੰ
ਸਾਹਮਣੇ ਬੰਦੇ ਹੋਣਗੇ ਤੇ ਉਹਨਾਂ ਦੇ ਫੇਸਬੁੱਕ ਆਈਡੀਆਂ ਵੀ ਹੋਣਗੇ ਸਾਰੇ, ਪਰ ਫੇਸਬੁੱਕ ਤੇ ਸ਼ੇਅਰ ਕਰਕੇ ਕਮੈਂਟ ਦੇ ਵਿੱਚ ਲਿਖਣਾ ਵੀ ਵੀਡੀਓ ਸ਼ੇਅਰ ਕਰਤੀ, ਉੱਥੋਂ ਹੀ ਅਸੀਂ ਚੱਕਣਾ, ਮੇਰਾ ਰਿਪਲਾਈ ਵੀ ਜਾਊਗਾ।
ਕਿਆ ਬਾਤ ਹੈ।
ਤੁਸੀਂ ਖੁਦ ਚੈੱਕ ਕਰ ਲਿਓ, ਤੁਹਾਡੇ ਪੇਜ ਤੇ ਮੇਰਾ ਰਿਪਲਾਈ ਵੀ ਜਾਊ ਉਹਨਾਂ ਨੂੰ।
ਅੱਛਾ, ਜਿਹੜੇ ਲੋਕ ਕਹਿੰਦੇ ਨੇ ਫੋਨ ਨਹੀਂ ਚੱਕਦੇ, ਫੇਸਬੁੱਕ ਤੇ ਜਵਾਬ ਦਿੰਦੇ ਹੋ
ਨਹੀਂ, ਫੋਨ ਪਤਾ ਗੱਲ ਕੀ, ਹੁਣ ਜੇਕਰ 6 ਵਜੇ ਕਾਲ ਕਰਨਗੇ ਉਹ ਤੁਹਾਨੂੰ ਚੱਕੀ ਜਾਊ ਵੀਰੇ।
ਸਵੇਰੇ 6 ਵਜੇ ਸ਼ਾਮ ਨੂੰ?
ਹਾਂਜੀ, ਜੇ ਕਾਲ ਕਰਨੀ ਆ 9 ਵਜੇ ਤੋਂ ਲੈ ਕੇ 6 ਵਜੇ ਤੱਕ ਕਾਲ ਕਰਨਾ।
ਕਈ ਵਾਰ ਨਹੀਂ ਵੀ ਚੱਕੀ ਜਾਂਦੀ, ਦੁਬਾਰੇ ਕਾਲ ਕਰਨਾ ਤਾਂ ਚੱਕੀ ਜਾਊਗੀ। ਦੋ ਮੈਡਮ ਕਾਲ ਅਟੈਂਡ ਕਰਨ ਦੀ ਨੇ। ਹੁਣ 6 ਵਜੇ ਤੋਂ ਬਾਅਦ ਕਾਲ ਆਉਂਦੇ ਨੇ, ਸਵੇਰੇ 9 ਵਜੇ ਤੋਂ ਪਹਿਲਾਂ ਹੁਣੀ ਚੱਕੀ ਜਾਂਦੀ। ਠੀਕ ਹੈ ਜੀ।
ਬਿਲਕੁਲ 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 ਬਿਲਕੁਲ। ਤੇ ਪੰਡਿਤ ਲਾਟਰੀ ਵਾਲੇ ਕੋਲ ਫੇਰ ਆਏ ਸੀ ਤੇ ਫੇਰ ਉਹਨਾਂ ਨੇ ਆਪਣੇ ਜਿਹੜੇ ਕੰਬੋ ਪੈਕ ਨੇ ਜਾਂ ਫਿਰ ਟਿਕਟ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਆ। ਪਾਉਣੀ ਨਾ ਪਾਉਣੀ ਤੁਹਾਡੀ ਆਪਦੀ ਮਰਜ਼ੀ ਆ, ਅਸੀਂ ਨਹੀਂ ਕਹਿੰਦੇ, ਪਰ ਕਿਤੇ ਨਾ ਕਿਤੇ ਜੋ ਇਹਨਾਂ ਦਾ ਤਰੀਕਾ, ਜੋ ਇਹਨਾਂ ਦਾ ਢੰਗ ਆ, ਢੰਗ ਤਰੀਕਾ, ਉਸ ਮੁਤਾਬਕ ਬਹੁਤ ਸਾਰੇ ਲੋਕ ਅਜਿਹੇ ਨੇ। ਇੱਕ ਵਾਰ ਫੋਟੋ ਦਿਖਾ ਦਿਓ। ਇਹ ਉਹ ਫੋਟੋਆਂ ਨੇ ਉਹਨਾਂ ਦੀਆਂ ਨੇ ਜਿਹੜੇ ਇੱਥੇ ਆਏ, ਵੀਡੀਓ ਦੇਖ ਕੇ ਆਏ ਜਾਂ ਵੈਸੇ ਪੁੱਛ ਕੇ ਗਿਰ ਕੇ ਆਏ, ਤਾਂ ਉਹਨਾਂ ਦੀਆਂ ਫੋਟੋਆਂ ਇਸ ਦੀਵਾਰ ਤੇ ਨੇ। ਇਹ ਦੀਵਾਰ ਤੇ ਤਾਂ ਨੇ ਕਿਉਂਕਿ ਇਹਨਾਂ ਨੂੰ ਕਿਸੇ ਨੂੰ ਹਜ਼ਾਰਾਂ, ਕਿਸੇ ਨੂੰ ਲੱਖਾਂ ਰੁਪਏ ਦੇ ਜਿਹੜੇ ਨਗਦ ਇਨਾਮ ਨੇ ਜਿਹੜੇ, ਉਹ ਸਰਕਾਰੀ ਡੀਅਰ ਲਾਟਰੀ ਤਹਿਤ ਹੀ ਨਿਕਲੇ ਨੇ, ਜਿਸ ਦੇ ਤਹਿਤ ਪੰਡਿਤ ਲਾਟਰੀ ਵਾਲੇ ਦਾ ਨਾਮ ਹੈ ਤੇ ਲੋਕ ਦੂਰੋਂ ਨੇੜਿਓਂ ਆਉਂਦੇ ਨੇ। ਕੀ ਬਠਿੰਡਾ, ਕੀ ਭੁੱਚੋ, ਕੀ ਨਾਭਾ, ਕੀ ਪਟਿਆਲਾ, ਹਰ ਥਾਂ ਤੋਂ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ, ਬਕਾਇਦਾ ਆਪਣੀ ਜਨਮ ਡੇਟ ਲੈ ਕੇ ਆਉਂਦੇ ਨੇ ਤੇ ਪੰਡਿਤ ਜੀ ਨੂੰ ਮਿਲ ਕੇ ਹੀ ਜਿਹੜੀ ਟਿਕਟ ਉਹ ਪਾਉਂਦੇ ਨੇ। ਬਾਕੀ ਸਟਾਫ ਵੀ ਜਿਹੜਾ ਆ ਕੇ ਉਹਨਾਂ ਨੂੰ ਪੁੱਛਦਾ ਆ। ਜੇਕਰ ਤੁਹਾਨੂੰ ਲੱਗਦਾ ਹੈ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣੀ ਆ ਤਾਂ ਘਰ ਤੋਂ ਨਿਕਲਣਾ ਪੈਣਾ, ਫੋਨ ਕਰਨਾ ਪੈਣਾ ਤੇ ਆਪਣੀ ਕਿਸਮਤ ਕੁਝ ਰੁਪਏ ਦੇ ਵਿੱਚ ਅਜ਼ਮਾਉਣੀ ਪੈਣੀ ਆ। ਅੱਜ ਵੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੋਂ ਕਿਹਾ ਜਾ ਰਿਹਾ ਕਿ ਇੱਕ ਲੜਕੇ ਨੇ ਘਰ ਬੈਠੇ ਹੀ ਮੋਬਾਈਲ ਤੋਂ 3 ਕਰੋੜ ਰੁਪਏ ਕਮਾ ਲਿਆ। ਜੇ ਉਹ ਬੱਚਾ ਫੋਨ ਨਾ ਚੁੱਕਦਾ, ਨਾ ਕੋਸ਼ਿਸ਼ ਕਰਦਾ, ਨਾ ਮਿਹਨਤ ਕਰਦਾ, ਤਾਂ ਨਾ ਅੱਜ ਐਡਾ ਬੜਾ ਇਨਾਮ ਲੱਗਦਾ। ਇਸ ਕਰਕੇ ਕਿਸਮਤ ਅਜ਼ਮਾਉਣੀ ਆ ਤਾਂ ਕੁਝ ਕਰਨਾ ਹੀ ਪੈਣਾ। ਅਜਿਹੀ ਟਿਕਟ ਪਾਉਣੀ ਹੋ ਤਾਂ ਤੁਹਾਡੀ ਕਿਸਮਤ ਕਦੇ ਵੀ ਜਾ ਸਕਦੀ ਹੈ। ਜੇਕਰ ਤੁਹਾਨੂੰ ਲੱਗਦਾ ਅਜਿਹਾ ਕਰਨਾ ਤਾਂ ਟਿਕਟ ਪੰਡਿਤ ਲਾਟਰੀ ਕੋਲ ਜ਼ਰੂਰ ਪਾ ਸਕਦੇ ਹੋ। ਐਡਰੈਸ ਦੱਸ ਦਿਓ ਜੀ ਜਲਦੀ ਜਲਦੀ।
ਐਡਰੈਸ ਆਪਣਾ ਵੀਰੇ ਗੁਰਦੁਆਰਾ ਸਿੰਘ ਸਭਾ ਦੇ ਲਾਗੇ, ਅਮਰਗੜ੍ਹ, ਮਲੇਰਕੋਟਲਾ ਜ਼ਿਲ੍ਹਾ, ਪੰਡਤ ਲਾਟਰੀ ਏਜੰਸੀ।
ਨੰਬਰ?
ਨੰਬਰ 84, ਆਪਣੇ ਜਿਹੜੇ ਕਾਲਿੰਗ ਨੰਬਰ ਨੇ 9567691754, 62835 37470, 78091 15000। ਤੇ ਜਿਹੜਾ WhatsApp number ਜਾਂ ਪੇਮੈਂਟ ਵਾਲਾ ਨੰਬਰ ਹੋਵੇਗਾ 8437979500।
ਬਿਲਕੁਲ।
ਤੇ 11 ਤਰੀਕ ਵਾਲੀ ਟਿਕਟ ਜ਼ਰੂਰ ਪਾ ਲੈਣ। ਉਹਦੇ ਵਿੱਚ ਇੱਕ ਗੱਲ ਹੋਰ ਖਾਸੀਅਤ ਆ, ਪਿਛਲੀ 11 ਤਰੀਕ ਨੂੰ ਯਾਨੀ 23 ਦੇ ਵਿੱਚ ਪੰਜਵੇਂ ਮਹੀਨੇ ਨੂੰ ਆਪਣੇ ਕੋਲੋਂ ਫਸਟ ਪ੍ਰਾਈਜ਼ ਲੱਗੇ। ਇਸ ਵਾਰ ਇਤਫਾਕ ਦੀ ਗੱਲ ਫੇਰ ਆ ਵੀ 11 ਤਰੀਕ ਨੂੰ ਡਰਾਅ 2.5 ਕਰੋੜ ਵਾਲੀ ਦਾ।
ਦੇਖਦੇ ਹਾਂ ਹੁਣ ਕਿਸਮਤ ਕਿਹਦੀ ਜਿਹੜੀ ਹੈਗੀ ਆ ਚਮਕਦੀ ਆ ਤੇ ਕਿਹੜਾ ਲਾਟਰੀ ਪਹਿਲਾਂ ਖਰੀਦਦਾ ਤੇ ਕਿਹਦਾ ਨਾਮ ਪਹਿਲਾਂ ਲੱਗਦਾ, ਇਹ ਦੇਖਣ ਵਾਲੀ ਗੱਲ ਹੈ। ਧੰਨਵਾਦ।